ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਿਸਾਨ ਦੋਸਤੋ, ਜਿਵੇਂ ਕਿ ਸਾਡੇ ਬਲਾਕ ਪ੍ਰਧਾਨ ਅਮਰੀਕ ਸਿੰਘ ਹਲਵਾਰਾ ਨੇ ਦੱਸਿਆ, ਸੋ ਦੋਸਤੋ, ਜਿਹੜਾ ਕਿ ਆਪਾਂ ਤੇਰਾਂ ਫਰਵਰੀ ਤੋਂ ਲੈ ਕੇ ਆਪਣੇ ਖਨੌਰੀ ਸ਼ੰਭੂ ਬਾਰਡਰ ਤੇ ਰਤਨਪੁਰਾ ਤੇ ਮੋਰਚੇ ਲੱਗਦੇ ਸੀਗੇ, ਤੇ ਸੋ ਭਰਾਵੋ, ਮੋਰਚਾ ਬੜਾ ਚੜ੍ਹਦੀ ਕਲਾ ਦੇ ਵਿੱਚ ਸੀਗਾ। ਉਹਦੇ ਵਿੱਚ ਜੇ ਆਪਾਂ ਗੱਲ ਕਰੀਏ, ਜਿਹੜੇ ਕਿ ਆਪਣੇ ਐਸਕੇਐਮ ਗੈਰ ਰਾਜਨੀਤਿਕ ਦੇ ਸੀਨੀਅਰ ਆਗੂ, ਜਥੇਬੰਦੀ ਦੇ ਸੂਬਾ ਪ੍ਰਧਾਨ, ਬੇਦਾਗ ਆਗੂ, ਕਿਸਾਨਾਂ ਦੇ ਮਸੀਹਾ, ਕਿਸਾਨਾਂ ਦੇ ਥੰਮ, ਹਰ ਵਰਗ ਦੇ ਲੋਕਾਂ ਦੇ ਹਮਦਰਦ, ਜਿਨ੍ਹਾਂ ਨੇ ਆਪਦੀ ਜਾਨ ਤਲੀ ਤੇ ਧਰ ਕੇ ਸੋ ਭਰਾਵੋ ਮੋਰਚਾ ਸਿਰੇ ਲੈ ਕੇ ਗਏ ਆ। ਜਿਹੜਾ ਕਿ ਹੁਣ ਪੰਜਾਬ ਦੇ ਵਿੱਚ ਦੌਰ ਚੱਲਦਾ ਆਇਆ, ਜਿਵੇਂ ਕਿ ਪੰਜਾਬ ਸਰਕਾਰ ਭਗਵੰਤ ਮਾਨ ਦੀ ਸਰਕਾਰ ਆ, ਇਹ ਜਿਹੜੇ ਪਖਾਨੇ ਆ ਸਕੂਲਾਂ ਦੇ ਵਿੱਚ, ਸਰਕਾਰੀ ਸਕੂਲਾਂ ਦੇ ਵਿੱਚ, ਉਹ ਬਣਾਏ ਕਿਸੇ ਨੇ ਹੋਰ ਆ, ਉਹਦਾ ਉਦਘਾਟਨ ਹਰ ਸਕੂਲਾਂ ਦੇ ਵਿੱਚ ਕਰਦੇ ਆ। ਸੋ ਭਰਾਵੋ, ਸਾਡਾ ਇਹਨਾਂ ਨੂੰ ਸਵਾਲ ਪੁੱਛਣਾ ਇਹ ਆ ਬਈ ਕਿਸਾਨਾਂ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ, ਜਦੋਂ ਕਿ ਉੱਨੀ ਤਰੀਕ ਨੂੰ ਮੀਟਿੰਗ ਦਿੱਤੀ ਸੀ, ਸਾਡੇ ਸਾਰੇ ਆਗੂਆਂ ਨੂੰ ਇਹਨਾਂ ਨੇ ਗ੍ਰਿਫਤਾਰ ਕਰ ਲਿਆ। ਸੋ ਭਰਾਵੋ, ਜਿਹੜਾ ਕਿ ਇੱਕੀ ਫਰਵਰੀ ਨੂੰ ਸਾਡਾ ਸ਼ੁਭਕਰਨ ਸ਼ਹੀਦ ਹੋਇਆ ਸੀਗਾ ਤੇ ਪੰਜਾਬ ਸਰਕਾਰ ਨੇ ਹਰਿਆਣਾ ਨਾਲ ਕੋਈ ਗੱਲ ਨਹੀਂ ਕੀਤੀ ਹੈਗੀ, ਨਾ ਜਵਾਬ ਦਿੱਤਾ। ਸੋ ਭਰਾਵੋ, ਜਦੋਂ ਸਾਡੀਆਂ ਮੰਗਾਂ ਨੇ ਸੈਂਟਰ ਨਾਲ ਲਾਗੂ ਨੇ ਮੰਗਾਂ ਸਾਡੀਆਂ, ਤੇ ਪੰਜਾਬ ਸਰਕਾਰ ਦਾ ਵਿੱਚ ਹੱਕ ਨਹੀਂ ਬਣਦਾ ਹੈਗਾ। ਸਿਰਫ ਇੱਕ ਇਹਨਾਂ ਨੇ ਭਗਵੰਤ ਮਾਨ ਨੇ ਇੱਕ ਕੇਜਰੀਵਾਲ ਨੂੰ ਬਚਾਉਣ ਵਾਸਤੇ ਕੇਜਰੀਵਾਲ ਨੂੰ ਬਚਾਉਣ ਵਾਸਤੇ ਭਰਾਵੋ ਸਾਡਾ ਮੋਰਚਾ ਤਹਿਸ ਨਹਿਸ ਕੀਤਾ। ਇਹ ਸਰਕਾਰ ਨੇ ਪ੍ਰਸ਼ਾਸਨ ਦੇ ਨਾਲ ਮਿਲ ਕੇ ਸਾਡੀਆਂ ਟਰਾਲੀਆਂ ਚੋਰੀ ਕੀਤੇ, ਸਾਡੇ ਸਿਲੰਡਰ ਚੋਰੀ ਕੀਤੇ, ਸਾਡੇ ਭਾਂਡੇ ਚੋਰੀ ਕੀਤੇ। ਸੋ ਭਰਾਵੋ, ਅਸੀਂ ਇਹਨਾਂ ਦਾ ਘਿਰਾਓ ਕਰਦੇ ਹਾਂ। ਅੱਜ ਵੀ ਜਿਵੇਂ ਪਿੰਡ ਹਲਵਾਰਾ ਦੇ ਵਿੱਚ ਹਾਕਮ ਸਿੰਘ ਵਿਧਾਇਕ ਇੱਥੇ ਸਰਕਾਰੀ ਸਕੂਲ ਦੇ ਵਿੱਚ ਆਏ ਸੀਗੇ ਤੇ ਪ੍ਰਸ਼ਾਸਨ ਨੇ ਸਾਨੂੰ ਕਿਹਾ ਵੀ ਤੁਹਾਡੀ ਗੱਲਬਾਤ ਕਰਾ ਦਾਂਗੇ। ਸੋ ਭਰਾਵੋ, ਇਹਨਾਂ ਦੇ ਮਨ ਦੇ ਵਿੱਚ ਡਰ ਇਹੋ ਜਿਹਾ ਪਿਆ ਹੋਇਆ, ਜਿਵੇਂ ਕਹਿੰਦੇ ਹੁੰਦੇ ਨਾ, ਜੇ ਭੰਡਾ ਦੀ ਸਰਕਾਰ ਆ, ਭੰਡਾ ਵਾਲਾ ਕੰਮ ਹੁੰਦਾ। ਸੋ ਭਰਾਵੋ, ਨਾ ਤਾਂ ਗੱਲਬਾਤ ਕੀਤੀ, ਆਉਂਦੇ ਵੀ ਗੱਡੀ ਲੈ ਲੈ ਕੇ ਨਿਕਲ ਗਏ ਤੇ ਜਾਂਦੇ ਵੀ ਗੱਡੀ ਲੈ ਕੇ ਨਿਕਲ ਗਏ। ਤੇ ਪ੍ਰਸ਼ਾਸਨ ਨੇ ਸਾਡੇ ਤੇ ਜ਼ਬਰ ਤਾਂ ਨਹੀਂ ਕੀਤਾ ਹੈਗਾ, ਪਰ ਪ੍ਰਸ਼ਾਸਨ ਨੇ ਸਾਨੂੰ ਭਰੋਸਾ ਦਿੱਤਾ ਵੀ ਤੁਹਾਡੇ ਨਾਲ ਗੱਲਬਾਤ ਕਰਾਵਾਂਗੇ। ਸੋ ਭਰਾਵੋ, ਪ੍ਰਸ਼ਾਸਨ ਨੇ ਕੋਈ ਗੱਲਬਾਤ ਨਹੀਂ ਕਰੀ ਹੈਗੀ ਤੇ ਜ਼ੋਰਦਾਰ ਅਸੀਂ ਨਾਅਰੇਬਾਜ਼ੀ ਕੀਤੀ ਆ। ਜਿਹੜਾ ਇਹ ਪੰਜਾਬ ਸਰਕਾਰ ਨੇ ਇਹ ਕਿਸਾਨਾਂ ਦੇ ਨਾਲ ਕੰਮ ਕੀਤਾ, ਉਹਦੇ ਵਿੱਚ ਆਉਣ ਵਾਲੇ ਸਮੇਂ ਦੇ ਖਮਿਆਜਾ ਭੁਗਤਣਾ ਪੈਣਾ। ਬਾਕੀ ਇੱਕ ਗੱਲ ਇਹਦੇ ਵਿੱਚ ਹੋਰ ਅਸੀਂ ਸੁਚੇਤ ਕਰ ਦਈਏ, ਜਿਹੜਾ ਕਿ ਮਤਲਬ ਕਿਸਾਨੀ ਦਾ ਬੁਰਕਾ ਪਾਉਣ ਵਾਲੇ ਆ, ਕਿਸਾਨ ਅਖਵਾਉਣ ਵਾਲੇ ਆ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਆ ਬਈ ਜ਼ਮੀਨਾਂ ਕੱਲੀਆਂ ਡੱਲੇਵਾਲ ਦੀਆਂ ਨਹੀਂ ਜਾਣੀਆਂ, ਕਿਸੇ ਜਥੇਬੰਦੀ ਦੀਆਂ ਜਾਣੀਆਂ। ਭਰਾਵੋ, ਜ਼ਮੀਨਾਂ ਸਾਰਿਆਂ ਦੀਆਂ ਜਾਣੀਆਂ ਨੇ, ਨਹੀਂ ਤਾਂ ਟਿਫਨ ਫੜ ਕੇ ਫਾਰਮਾਂ ਦੇ ਵਿੱਚ ਕੰਮ ਕਰ ਰਹੇ ਆ, ਤੁਹਾਨੂੰ ਜਾਣਾ ਪੈਣਾ। ਅਸੀਂ ਬੇਨਤੀ ਕਰਦੇ ਹਾਂ ਵੀ ਉਹਦੇ ਵਿੱਚ ਤੇ ਪੰਜਾਬ ਦੇ ਲੋਕੋ ਜਾਗ ਜਾਓ, ਨਹੀਂ ਤਾਂ ਉਹ ਦਿਨ ਦੂਰ ਨਹੀਂ ਜਦੋਂ ਕੋਈ ਕਾਰਪੋਰੇਟ ਤੁਹਾਡੀਆਂ ਜ਼ਮੀਨਾਂ ਤੇ ਕਬਜ਼ਾ ਕਰ ਲੈਣਗੇ ਤੇ ਇੱਥੇ ਭਈਆ ਰਾਜ ਇਹ ਲਾਗੂ ਕਰਨਗੇ। ਅਸੀਂ ਸੁਚੇਤ ਕਰਦੇ ਹਾਂ ਸਾਰੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਜਿਵੇਂ ਕਿ ਪ੍ਰਧਾਨ ਡੱਲੇਵਾਲ ਜੀ ਨੇ ਜ਼ਿੰਦਗੀ ਦਾਅ ਤੇ ਲਾਈ ਹੋਈ ਆ, ਹੁਣ ਉਹਨੇ ਇਹ ਵੀ ਗੱਲ ਕਹੀ ਹੋਈ ਆ ਵੀ ਜਿਹੜਾ ਇੱਕ ਇੱਕ ਖੂਨ ਦਾ ਕਤਰਾ ਮੇਰਾ, ਉਹ ਵੀ ਕਿਸਾਨੀ ਵਾਸਤੇ ਜ਼ਿੰਦਗੀ ਦੇ ਲੇਖੇ ਲਾ ਦਿਆਂਗਾ। ਸੋ ਭਰਾਵੋ, ਪਿੰਡ ਡੱਲੇਵਾਲ ਦੇ ਵਿੱਚ ਮੋਰਚਾ ਚੱਲਦਾ। ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ, ਜਿੰਨੇ ਮੀਟਿੰਗਾਂ ਦੇ ਵਿੱਚ ਸਾਡੇ ਇੱਥੇ ਹਰਪਾਲ ਗਿਆ ਸੀਗਾ, ਕਟਾਰੂ ਗਿਆ ਸੀਗਾ, ਖੁੱਡੀਆਂ ਗਿਆ ਸੀਗਾ। ਆਉਣ ਵਾਲੇ ਸਮੇਂ ਦੇ ਪੰਜਾਬ ਦੇ ਵਿੱਚ ਭਰਾਵੋ ਚਾਰ ਮੋਰਚੇ ਲਾਵਾਂਗੇ। ਸਰਕਾਰ ਦੀ, ਭਗਵੰਤ ਮਾਨ ਦੀ ਧੌਣ ਤੇ ਗੋਡਾ ਰੱਖ ਕੇ ਚਾਰੇ ਮੋਰਚੇ ਲਾਵਾਂਗੇ। ਸਰਕਾਰ ਰੋਕ ਲੇ, ਜਿੰਨਾ ਮਰਜ਼ੀ ਜ਼ਬਰ ਕਰਨਾ ਕਰ ਲੇ, ਸਾਡੇ ਉੱਪਰ ਦੀ ਲੰਘ ਸਕਦੀ ਆ। ਸੋ ਭਰਾਵੋ, ਧੌਣ ਤੇ ਗੋਡਾ ਰੱਖ ਕੇ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਉਹ ਅਸੀਂ ਲਾਗੂ ਕਰਵਾ ਕੇ ਰਹਾਂਗੇ। ਅਸੀਂ ਸਾਰੇ ਦੇਸ਼ ਵਾਸੀਆਂ ਨੂੰ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਹੱਥ ਜੋੜ ਕੇ ਵੀ ਆਪਾਂ ਦੇਸ਼ ਤੇ ਪੰਜਾਬ ਨੂੰ ਬਚਾਈਏ, ਆਪਣੀਆਂ ਫਸਲਾਂ ਤੇ ਜਵਾਨੀ ਨੂੰ ਬਚਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਜ ਆਪਣਾ ਹਲਵਾਰੇ ਪਿੰਡ ਕੀ ਪ੍ਰੋਗਰਾਮ ਸੀਗਾ ਜੀ?
ਅੱਜ ਸਾਡਾ ਜੀ ਬੀਕੇਯੂ ਸਿੱਧੂਪੁਰ ਸੁਧਾਰ ਬਲਾਕ ਬੰਨੀਓ ਪ੍ਰੋਗਰਾਮ ਸੀਗਾ ਕਿ ਜਿਹੜਾ ਆਪਣੇ ਹਲਕਾ ਵਿਧਾਇਕ ਹਾਕਮ ਸਿੰਘ ਨੇ ਇੱਥੇ ਜਿਹੜੇ ਸਕੂਲ 'ਚ ਕੋਈ ਪਖਾਨਿਆਂ ਦਾ ਐਵੇਂ ਉਹ ਰਿਪੇਅਰ ਰਪੂਰ ਦਾ ਕਰਦੇ ਫਿਰਦੇ ਆ ਉਦਘਾਟਨ ਜਿਹਾ, ਉਹਦੇ ਸੰਬੰਧ 'ਚ ਆਉਣਾ ਸੀਗਾ, ਕਿਉਂਕਿ ਸਾਡੇ ਜਥੇਬੰਦੀ ਦਾ ਫੈਸਲਾ ਵਾ, ਕਿਉਂਕਿ ਇਹਨਾਂ ਨੇ ਸਾਨੂੰ ਉੱਥੋਂ ਸਾਡੇ ਮੋਰਚੇ ਚੁਕਾਏ ਆ, ਸਾਡੇ ਜਿਹੜੇ ਆਪਣੇ ਲੀਡਰ ਸੀਗੇ ਮੇਨ ਉੱਥੇ ਮੀਟਿੰਗ ਕਰਨ ਨੂੰ ਬੁਲਾ ਲਏ, ਉਹਨਾਂ ਨਾਲ ਧੋਖਾ ਕਰਕੇ ਰਾਹ 'ਚ ਗ੍ਰਿਫਤਾਰੀ ਕਰੀ। ਫਿਰ ਸਾਡਾ ਸ਼ੰਭੂ ਤੇ ਖਨੌਰੀ ਬਾਰਡਰ ਇਹਨਾਂ ਨੇ ਮੋਰਚਾ ਚੁਕਾਇਆ, ਉੱਥੋਂ ਸਾਡਾ ਸਮਾਨ ਚੱਕ ਕੇ ਲੈ ਗਏ, ਇਹਨਾਂ ਦੇ MLA ਲੈ ਗਏ ਟਰਾਲੀਆਂ, ਸਾਡੀ ਭੰਨ ਤੋੜ ਇਹਨਾਂ ਨੇ ਬਹੁਤ ਸਮਾਨ ਦੀ ਕਰੀ ਆ, ਕਰੋੜਾਂ ਰੁਪਏ ਦਾ ਨੁਕਸਾਨ ਆ ਸਾਡਾ। ਉਸ ਸੰਬੰਧ ਦੇ ਵਿੱਚ ਅਸੀਂ ਇਹਨੂੰ ਸਵਾਲ ਕਰ ਰਹੇ ਸੀਗੇ ਹਾਕਮ ਸਿੰਘ MLA ਨੂੰ ਵੀ ਇਹਨੂੰ ਸਵਾਲ ਪੁੱਛਣੇ ਸੀਗੇ, ਪਰ ਉਹ ਸਵਾਲ ਖੜਨ ਦੀ ਬਜਾਏ ਕਹਿੰਦੇ ਜੀ ਖੜੂਗਾ, ਪਰ ਉਹਨੇ ਭੱਜਣ ਦੀ ਕੋਸ਼ਿਸ਼ ਕਰੀ, ਅਸੀਂ ਨਾਅਰੇਬਾਜ਼ੀ ਕਰੀ ਤੇ ਉਹਦਾ ਵਿਰੋਧ ਕੀਤਾ ਤੇ ਉਹ ਗੱਡੀ ਲੈ ਕੇ ਭਜਾ ਕੇ ਇੱਥੋਂ ਚਲੇ ਗਿਆ।